ਆਦਮਪੁਰ ਦੇ ਪਿੰਡ ਡਰੋਲੀ ਖੁਰਦ ਵਿਖੇ ਸੰਤ ਬਾਬਾ ਦਰਸ਼ਨ ਸਿੰਘ ਦੀ ਯਾਦ 'ਚ ਬਣਾਏ ਗਏ ਪਾਰਕ ਦਾ ਉਦਘਾਟਨ ਕਰਨ ਸੰਬੰਧੀ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸੰਤ ਬਾਬਾ ਕਸ਼ਮੀਰ ਸਿੰਘ, ਪਰਮਜੀਤ ਸਿੰਘ ਰਾਏਪੁਰ, ਮੈਂਬਰ ਅੰਤਰਿਮ ਕਮੇਟੀ ਐਸਜੀਪੀਸੀ ਸ਼੍ਰੀ ਅੰਮ੍ਰਿਤਸਰ ਨੇ ਸ਼ਿਰਕਤ ਕੀਤੀ। ਸਮਾਰੋਹ ਦੌਰਾਨ ਸੰਤ ਬਾਬਾ ਕਸ਼ਮੀਰ ਸਿੰਘ ਨੇ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਕੇ ਸੰਤ ਬਾਬਾ ਦਰਸ਼ਨ ਸਿੰਘ ਪਾਰਕ ਦਾ ਉਦਘਾਟਨ ਕੀਤਾ। ਉਪਰੰਤ ਮੁੱਖ ਮਹਿਮਾਨ ਪਰਮਜੀਤ ਸਿੰਘ ਰਾਏਪੁਰ ਨੇ ਸੰਤ ਬਾਬਾ ਦਰਸ਼ਨ ਸਿੰਘ ਐਨਆਰਆਈ ਗਰੁੱਪ ਤੇ ਸਮੂਹ ਮੈਂਬਰਾਂ ਤੇ ਪਿੰਡ ਵਾਸੀਆਂ ਵੱਲੋਂ ਕੀਤੇ ਗਏ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਸੰਤ ਬਾਬਾ ਦਰਸ਼ਨ ਸਿੰਘ ਦੀ ਯਾਦ 'ਚ ਬਣਾਏ ਗਏ ਇਸ ਪਾਰਕ ਦਾ ਸਮੂਹ ਪਿੰਡ ਵਾਸੀਆਂ ਤੇ ਸੰਗਤਾਂ ਨੂੰ ਬਹੁਤ ਲਾਭ ਹੋਵੇਗਾ। ਉਨ੍ਹਾਂ ਕਿਹਾ ਕਿ ਇਹ ਪਹਿਲਾ ਪਿੰਡ ਹੈ ਜਿਸ ਵਿੱਚ ਆਧੁਨਿਕ ਸਹੂਲਤਾਂ ਨਾਲ ਲੈਸ ਇਹ ਪਾਰਕ ਬਣਾਇਆ ਗਿਆ ਹੈ, ਜਿਸ ਵਿੱਚ ਸਵੇਰੇ ਸ਼ਾਮ ਪਿੰਡ ਵਾਸੀ, ਨੌਜਵਾਨ, ਬੱਚੇ, ਬਜ਼ੁਰਗ ਇਸ ਪਾਰਕ 'ਚ ਸੈਰ ਕਰਕੇ ਸੰਤ ਬਾਬਾ ਦਰਸ਼ਨ ਸਿੰਘ ਜੀ ਦੀ ਕਿਰਪਾ ਨਾਲ ਆਪਣੀ ਸਿਹਤ ਨੂੰ ਤੰਦਰੁਸਤ ਰੱਖ ਸਕਣਗੇ। ਐਲ ਸੰਤ ਬਾਬਾ ਦਰਸ਼ਨ ਸਿੰਘ ਐਨਆਰਆਈ ਗਰੁੱਪ ਦੇ ਪ੍ਰਧਾਨ ਬਹਾਦਰ ਸਿੰਘ, ਖਜ਼ਾਨਚੀ ਗੁਰਦੀਪ ਸਿੰਘ ਬਿੱਟੂ ਤੇ ਸੈਕਟਰੀ ਸੋਹਣ ਸਿੰਘ ਮਿਨਹਾਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਮੂਹ ਐਨਆਰਆਈ ਵੀਰਾਂ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਸੰਤਾਂ ਦੀ ਯਾਦ 'ਚ ਬਣਾਏ ਗਏ ਪਾਰਕ ਤੇ ਕਰੀਬ ਢਾਈ ਲੱਖ ਦਾ ਖਰਚ ਹੋਇਆ ਹੈ ਤੇ ਉਹ ਸੰਤਾਂ ਦੀ ਕਿਰਪਾ ਨਾਲ ਪਿੰਡ 'ਚ ਹੋਰ ਵੀ ਕਾਰਜ ਕਰਦੇ ਰਹਿਣਗੇ। ਇਸ ਮੌਕੇ ਗਿਆਨੀ ਗਿਆਨ ਸਿੰਘ ਹੈੱਡ ਗ੍ਰੰਥੀ, ਬਲਬੀਰ ਸਿੰਘ ਡਰੋਲੀ ਖੁਰਦ, ਜਰਨੈਲ ਸਿੰਘ ਜੈਲਾ, ਸੁਖਵਿੰਦਰ ਸਿੰਘ ਨੰਬਰਦਾਰ, ਬਰਜਿੰਦਰ ਸਿੰਘ ਮੰਟੀ, ਯੁਵਰਾਜ ਸਿੰਘ, ਪੰਚ ਸ਼ੀਤਲ ਸਿੰਘ, ਗੁਰਚਰਨ ਸਿੰਘ, ਰਾਜਾ ਡਰੋਲੀ, ਰੋਕੀ, ਤਰਸੇਮ ਸਿੰਘ ਤੇ ਹੋਰ ਪਿੰਡ ਵਾਸੀ ਹਾਜ਼ਰ ਸਨ। ਆਓ ਦੇਖਦੇ ਹਾਂ ਆਦਮਪੁਰ ਤੋਂ DOABE DI AWAZ ਪੱਤਰਕਾਰ ਸਾਜਨ ਤੇ ਸੁਖਦੇਵ ਲਾਹੌਰੀਆ ਦੀ ਵਿਸ਼ੇਸ਼ ਰਿਪੋਰਟ।
ਮਿਲ ਕੇ ਇਸ ਪਾਰਕ ਬਣਾਇਆ ਹੈ, ਮਹਾਂਪੁਰਸ਼ਾਂ ਦੀ ਸਦੀਵੀ ਯਾਦ ਨੂੰ ਕਾਇਮ ਕੀਤਾ ਹੈ, ਆਪਣੇ ਪਿਆਰ ਸਤਿਕਾਰ ਦਾ ਜੋ ਹੈ ਭੇਟਾ ਕੀਤੀ ਹੈ ਕਿ ਕਿੰਨਾ ਕੁ ਪਿਆਰ ਕਰਦੇ ਸੰਤਾਂ ਸੰਤਾਂ ਦੀ ਯਾਦ ਦੇ ਵਿੱਚ ਆਪਣੇ ਵੀਰਾਂ ਨੇ ਇਹ ਕੀਤਾ ਹੈ ਉਪਰਾਲਾ। ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਵੀ ਤਨ ਕਰਕੇ, ਮਨ ਕਰਕੇ, ਸਰੀਰ ਕਰਕੇ, ਧਨ ਕਰਕੇ ਜੋ ਵੀ ਹੈ ਸੇਵਾ ਕੀਤੀ ਹੈ। ਪਾਤਸ਼ਾਹ ਉਹਨਾਂ ਦੀ ਸੇਵਾ ਪ੍ਰਵਾਨ ਕਰੇ, ਚੜ੍ਹਦੀ ਕਲਾ ਬਖਸ਼ੇ, ਖੁਸ਼ੀ ਖੁਸ਼ੀ ਖੇੜਾ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਵੇਸਣ ਪਾਈਏ। ਇਹ ਮਹਾਂਪੁਰਖਾਂ ਦੇ ਜਿੱਥੇ ਨਗਰ 'ਚ ਜਾਂ ਕਿ ਜਿਹੜੇ ਸਥਾਨ ਤੇ ਵੀ ਅ, ਚਰਨ ਪੈ ਜਾਂਦੇ ਆ, ਉਹ ਰਹਿੰਦੀ ਦੁਨੀਆ ਤੇ ਉਹਨਾਂ ਦੀ ਯਾਦ ਰਹਿੰਦੀ ਆ। ਤੇ ਸੰਤ ਬਾਬਾ ਦਰਸ਼ਨ ਸਿੰਘ ਦੀ ਯਾਦ ਵਿੱਚ ਪਿੰਡ ਵਾਸੀਆਂ ਨੇ, ਐਨ ਆਰ ਆਈ ਵੀਰਾਂ ਨੇ ਅ, ਜਿਹੜੇ ਆ ਪਾਰਕ ਬਣਾਈ ਆ, ਬਹੁਤ ਬਹੁਤ ਉਹਨਾਂ ਦਾ ਸਾਰਿਆਂ ਦਾ ਜਿੱਥੇ ਧੰਨਵਾਦ ਆ, ਉੱਥੇ ਇਸ ਗੱਲ ਦੀ ਤਸੱਲੀ ਵੀ ਆ ਕਿ ਜਿੰਨਾ ਮਹਾਂਪੁਰਖਾਂ ਨੇ ਅਹ, ਪਿੰਡ ਤੇ ਕਿਰਪਾ ਕੀਤੀ ਹੁੰਦੀ ਆ ਤੇ ਉਹਨਾਂ ਨੂੰ ਯਾਦ ਰੱਖਣ ਲਈ ਆਪਾਂ ਨੂੰ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਕਰਦੇ ਆ, ਉਹ ਬਹੁਤ ਵਧੀਆ ਉਪਰਾਲੇ ਆ। ਖਾਸ ਕਰਕੇ ਇਹ ਐਨ ਆਰ I ਵੀਰਾਂ ਨੇ ਉੱਥੇ ਕੋ ਉੱਥੋਂ ਇਟਲੀ ਤੋਂ ਵੀ ਮੈਨੂੰ ਵੀ ਟੈਲੀਫੋਨ ਆਉਂਦਾ ਸੀ ਵੀ ਸਰਕਾਰ ਨੂੰ ਵੀ ਅਸੀਂ ਚਾਹੁੰਦੇ ਸੀ ਕਿ ਇਸ ਪਾਸਿਓਂ ਇੱਧਰ ਸਹਿਯੋਗ ਦਈਏ, ਪਰ ਉਹਦੇ 'ਚ ਜਦੋਂ ਲੇਟ ਹੋਇਆ ਕੰਮ ਤਾਂ ਪਿੰਡ ਵਾਸੀਆਂ ਤੇ ਐਨ ਆਰ I ਵੀਰਾਂ ਨੇ ਸਹਿਯੋਗ ਦੇ ਕੇ ਇਹ ਵੱਡਾ ਕਾਰਜ ਕੀਤਾ ਆ। ਤੇ ਇਹ ਜਿੱਥੇ ਮਹਾਂਪੁਰਖਾਂ ਦੇ ਚਰਨ ਪਏ ਹੁੰਦੇ ਆ, ਉਹ ਕੋਈ ਵੀ ਕੰਮ ਰੁਕਦਾ ਨਹੀਂ। ਤੇ ਇਹ ਬਾਬਾ ਜੀ ਨੇ ਵੀ ਜਿਸ ਤਰ੍ਹਾਂ ਉਹਨਾਂ ਦਾ ਦੱਸਿਆ, ਸਾਰੇ ਪਿੰਡ ਵਾਸੀਆਂ ਦਾ ਜਿਨ੍ਹਾਂ ਨੇ ਵੀ ਇੱਥੇ ਸਹਿਯੋਗ ਦਿੱਤਾ, ਰਲ ਮਿਲ ਕੇ ਇਹ ਵਧੀਆ ਕੰਮ ਕੀਤਾ, ਤੇ ਇਹ ਸੁਸਾਇਟੀ ਨੂੰ, ਇਹ ਸੰਸਥਾ ਨੂੰ ਗੁਰੂ ਮਹਾਰਾਜ ਆਪਣੀ ਕਿਰਪਾ ਨਾਲ ਅ, ਤੰਦਰੁਸਤੀ ਬਖਸ਼ੇ, ਇਸ ਤਰ੍ਹਾਂ ਦੇ ਕਾਰਜ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।